ਪਤੀ ਨੂੰ ਮਾਰਨ ਵਾਲੀ ਰੁਪਿੰਦਰ ਨੇ ਇੱਕ ਹੱਸਦਾ ਵਸਦਾ ਪਰਿਵਾਰ ਉਜਾੜ ਕੇ ਰੱਖ ਦਿੱਤਾ। ਹਮੇਸ਼ਾ ਲਈ ਕੁਲਦੀਪ ਸਿੰਘ ਗੁਰਵਿੰਦਰ ਦੇ ਪਿਤਾ ਦੀ ਜ਼ਿੰਦਗੀ ਦੇ ਵਿੱਚ ਹਨੇਰਾ ਭਰ ਦਿੱਤਾ, ਜਿਹਦਾ ਜਵਾਨ ਬੇਹੱਦ ਸ਼ਰੀਫ ਤੇ ਲਾਇਕ ਪੁੱਤ ਬਿਨਾਂ ਕਿਸੇ ਕਸੂਰੋਂ ਸਿਰਫ ਇਹਨੇ ਆਪਣੇ ਸਵਾਦ ਲਈ, ਆਪਣੀ ਅਯਾਸ਼ੀ ਲਈ ਇਸ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਕਿ ਉਹਦੀ ਪ੍ਰਾਪਰਟੀ ਹਥਿਆਈ ਜਾਵੇ ਤੇ ਆਪਣੇ ਜਿਹੜਾ ਜਿਹਨੂੰ ਇਹ ਪਿਆਰ ਕਰਦੀ ਸੀ, ਜਿਹੜਾ ਇਹਦਾ ਪ੍ਰੇਮੀ ਸੀ, ਉਹਦੇ ਨਾਲ ਜ਼ਿੰਦਗੀ ਜਿਹੜੀ ਬਤੀਤ ਕਰੇ। ਤੁਹਾਨੂੰ ਸਭ ਇਹ ਜਾਣ ਕੇ ਬੜੇ ਜ਼ਿਆਦੇ ਦੁਖੀ ਹੋਏ ਸੀ ਇਸ ਕੇਸ ਬਾਰੇ ਤੇ ਹਰ ਕੋਈ ਇਹ ਜਾਣਨਾ ਚਾਹੁੰਦਾ ਕਿ ਰੁਪਿੰਦਰ ਦੇ ਵਿੱਚ ਇਹ ਇੱਕਦਮ ਦੇ ਨਾਲ ਇਹ ਬਦਲਾਵ ਆ ਗਿਆ ਜਾਂ ਫਿਰ ਜਿਹੜੀ ਇਹ ਗੱਲਬਾਤ ਰੁਪਿੰਦਰ ਦੀ ਪਹਿਲਾਂ ਜਿਹੜੀ ਬਚਪਨ ਤੋਂ ਹੀ ਇਹਦਾ ਜਿਹੜਾ ਸੁਭਾਅ ਸੀ, ਉਦੋਂ ਹੀ ਇਹਦੇ ਲੱਛਣ ਦਿਸਣ ਲੱਗ ਪਏ ਸੀ ਕਿ ਕਿਸ ਸਾਈਕੀ ਦੀ, ਕਿਸ ਸੋਚ ਦੀ ਮਾਲਕ ਸੀ। ਗੁਰਵਿੰਦਰ ਦੀ ਸੋਚ ਬਾਰੇ ਉਹਨਾਂ ਦੇ ਪਿੰਡ ਦੇ ਲੋਕਾਂ ਨੇ ਦੱਸਤਾ। ਯੂਨੀਵਰਸਿਟੀ ਤੋਂ ਜਦੋਂ ਪੜ੍ਹ ਕੇ ਆਇਆ ਤੇ ਘਰੇ ਵਿਹਲਾ ਸੀ ਕਿਉਂਕਿ ਜਾਇਦਾਦ ਖੁੱਲੀ ਸੀ। ਗੁਰਵਿੰਦਰ ਨੇ ਸੋਚਿਆ ਕਿ ਮੈਂ ਹੁਣ ਘਰ ਦੇ ਵਿੱਚ ਵਿਹਲਾ, ਮੈਂ ਕੀ ਕਰਾਂ? ਤੇ ਜਿਹੜਾ ਗੁਰਵਿੰਦਰ ਸੀ ਉਹ ਪਿੰਡ ਦੇ ਹੀ ਸਰਕਾਰੀ ਸਕੂਲ, ਜਿੱਥੇ ਆਮ ਤੌਰ ਤੇ ਆਪਾਂ ਵੇਖਦੇ ਹਾਂ ਕਿ ਬੜੇ ਗੁਰਬਤ ਦੇ ਨਾਲ ਘੁਲਦੇ ਬੱਚੇ ਪੜ੍ਹਦੇ ਆ, ਉਹਨਾਂ ਨੂੰ ਪੜ੍ਹਾਉਣਾ ਸ਼ੁਰੂ ਕਰਤਾ ਕਿਉਂਕਿ ਸਟਾਫ ਦੀ ਉੱਥੇ ਕਮੀ ਸੀ। ਉਹ ਪੜ੍ਹਾਉਣ ਇਸ ਕਰਕੇ ਲੱਗਾ ਕਿ ਇਹਨਾਂ ਨੂੰ ਜੇ ਸਿੱਖਿਆ ਮਿਲ ਜਾਵੇ ਤੇ ਆਪਣੀ ਜ਼ਿੰਦਗੀ ਦੇ ਵਿੱਚ ਆਪ ਕਮਾ ਕੇ ਖਾਣ ਜੋਗੇ ਹੋ ਜਾਣ। ਉੱਥੋਂ ਉਹਦੀ ਸੋਚ ਦਾ ਪਤਾ ਲੱਗਦਾ। ਫੇਰ ਜਿਹੜਾ ਉਹ ਨੌਜਵਾਨ ਗੁਰਵਿੰਦਰ ਸਿੰਘ ਸੀ, ਉਹਦੇ ਪਿੰਡ ਦੇ ਸਰਪੰਚ ਨੇ ਜਦੋਂ ਇਹ ਗੱਲ ਦੱਸੀ ਕਿ ਜਿਹੜਾ ਗੁਰਵਿੰਦਰ ਸਿੰਘ ਸੀ ਉਹ ਕਦੇ ਜਿਹੜਾ ਸੱਥ ਦੇ ਵਿੱਚ ਨਹੀਂ ਗਿਆ ਸੀ ਜਿੱਥੇ ਬਜ਼ੁਰਗ ਬੈਠੇ ਸੀ। ਹਰ ਇੱਕ ਜਿਹੜਾ ਬਜ਼ੁਰਗ ਸੀ ਉਹਦਾ ਆਦਰ ਸਤਿਕਾਰ ਕਰਦਾ ਸੀ, ਉਹਦੇ ਪੈਰੀਂ ਹੱਥ ਲਾਉਂਦਾ ਸੀ ਤੇ ਸਭ ਤੋਂ ਵੱਡੀ ਗੱਲ ਉਹ ਕਦੇ ਲੜਾਈ ਝਗੜਾ ਨਹੀਂ ਕੀਤਾ ਸੀ ਉਸ ਨੌਜਵਾਨ ਨੇ, ਨਾ ਕੋਈ ਕਦੇ ਉਹਨੂੰ ਲਾਂਭਾ ਆਇਆ ਸੀ। ਇਸ ਕਰਕੇ ਜਿਹੜਾ ਗੁਰਵਿੰਦਰ ਸਿੰਘ ਦਾ ਪਿਤਾ ਵਾਰ-ਵਾਰ ਰੋਂਦਾ ਹੋਇਆ ਇਹ ਗੱਲ ਕਹਿੰਦਾ ਸੀ ਕਿ ਮੇਰਾ ਪੁੱਤ ਗਊ ਸੀ, ਇਸ ਡੈਣ ਨੇ ਗਊ ਹੱਤਿਆ ਕਰਤੀ। ਸਾਰਾ ਪਿੰਡ ਰੋਂਦਾ ਸੀ ਉਸ ਦਿਨ। ਪਰ ਜਿਹੜੀ ਰੁਪਿੰਦਰ ਆ, ਇਹਦੇ ਜਿਹੜੇ ਪਿੰਡ ਦੇ ਲੋਕ ਆ, ਪਿੰਡ ਦੇ ਵਿੱਚ ਭਾਈਚਾਰਾ ਅਜਿਹਾ ਹੁੰਦਾ, ਉਦੋਂ ਕੋਈ ਨਹੀਂ ਉਵੇਂ ਬੋਲਿਆ। ਪਰ ਹੁਣ ਜਿਹੜੀਆਂ ਗੱਲਾਂ ਸਾਹਮਣੇ ਆਈਆਂ, ਹੁਣ ਜਿਹੜੇ ਰੁਪਿੰਦਰ ਦੇ ਬਾਰੇ ਖੁਲਾਸੇ ਹੋਣ ਲੱਗੇ ਆ, ਕਿਉਂਕਿ ਜਿਹੜਾ ਲੇਖਕ ਵਰਗ ਹੁੰਦਾ, ਬੁੱਧੀਜੀਵੀ ਵਰਗ ਹੁੰਦਾ, ਉਹ ਇਸ ਚੀਜ਼ ਦੀ ਘੋਖ ਕਰਦਾ ਕਿ ਸਮਾਜ ਦੇ ਵਿੱਚ ਗਿਰਾਵਟ ਇੰਨੀ ਆ ਗਈ ਆ ਜਾਂ ਫਿਰ ਰੁਪਿੰਦਰ ਪੈਦਾਇਸ਼ੀ ਜਿਹੜੀ ਇਹ ਜੀ ਇਹ ਸਾਈਕੀ ਦੀ ਮਾਲਕ ਸੀ, ਇਹਦੀ ਸੋਚ ਇਹੋ ਜਿਹੀ ਸੀ। ਉਹਦੇ ਟੀਚਰਾਂ ਤੋਂ, ਉਹਦੇ ਆਂਢ ਗੁਆਂਢ ਤੋਂ, ਉਹਦੇ ਮਾਂ ਪਿਓ ਭਾਵੇਂ ਉਹਨੂੰ ਲੱਖ ਕਹੀ ਜਾਣ ਕਿ ਉਹਦਾ ਕੋਈ ਦੋਸ਼ ਨਹੀਂ ਜੀ, ਉਹ ਅਸੀਂ ਸਾਡਾ ਜਿਹੜੀ ਰੁਪਿੰਦਰ ਦੇ ਨਾਲ ਕੋਈ ਨਾਤਾ ਨਹੀਂ, ਸਾਡਾ ਰੁਪਿੰਦਰ ਕੁਝ ਨਹੀਂ ਲੱਗਦੀ, ਉਹਨੇ ਧੀ ਕਮਾਉਣ ਦਾ ਹੱਕ ਗਵਾਤਾ। ਪਰ ਮਾਪੇ ਮਾਪੇ ਹੀ ਹੁੰਦੇ ਆ, ਆਖਰ ਉਹਨਾਂ ਨੂੰ ਫੇਰ ਵੀ ਲੋਕ ਲੱਜੋਂ ਜਾਂ ਆਪਦਾ ਖੂਨ ਆਪਦਾ ਹੁੰਦਾ, ਉਹਨਾਂ ਨੂੰ ਮਗਰ ਜਾਣਾ ਪੈਂਦਾ। ਉਹ ਆਪਦੀ ਧੀ ਦੇ ਬਾਰੇ ਕੋਈ ਜਿਹੜੀ ਵਧਵੀਂ ਘਟਵੀਂ ਗੱਲ ਉਹ ਕਰ ਵੀ ਨਹੀਂ ਸਕਦੇ ਤੇ ਉਹਨਾਂ ਨੇ ਕੀਤੀ ਵੀ ਨਹੀਂ। ਇਹ ਕਰਦੇ ਆ ਪਾਸੇ ਵਾਲੇ ਲੋਕ ਹੀ ਇਹ ਚੀਜ਼ ਬਾਰੇ ਦੱਸ ਸਕਦੇ ਆ। ਰੁਪਿੰਦਰ ਬਾਰੇ ਲੋਕਾਂ ਨੇ ਜਦੋਂ ਜਾਣਨਾ ਚਾਹਿਆ, ਡੱਬੀ ਜ਼ਬਾਨ ਦੇ ਵਿੱਚ ਦੋ ਹਜ਼ਾਰ ਸਤਾਰਾਂ ਤੋਂ ਕੈਨੇਡਾ ਗਈ ਹੋਈ ਸੀ। ਉੱਥੋਂ ਦੇ ਜਿਹੜੇ ਲੋਕ ਇਹਦੇ ਨਾਲ ਰਹੇ, ਪੜ੍ਹੇ, ਉੱਥੋਂ ਦੀ ਜਿਹੜੀ ਸੁਸਾਇਟੀ ਸੀ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਕੇਸ ਆ ਗਿਆ ਤੇ ਕੇਸ ਹਾਈਲਾਈਟ ਹੋ ਗਿਆ, ਸੋਸ਼ਲ ਮੀਡੀਆ ਦਾ ਜ਼ਮਾਨਾ, ਸਾਰਿਆਂ ਨੂੰ ਇਸ ਚੀਜ਼ ਬਾਰੇ ਪਤਾ ਲੱਗ ਗਿਆ। ਕੈਨੇਡਾ ਚੋਂ ਵੀ ਗੱਲਾਂ ਆਉਣ ਲੱਗ ਗਈਆਂ, ਕਿਸ ਤਰੀਕੇ ਦੇ ਨਾਲ ਇਹ ਡੇਟਿੰਗ ਐਪ ਦੇ ਉੱਤੇ ਐਕਟਿਵ ਰਹਿੰਦੀ ਸੀ, ਕਿਸ ਤਰੀਕੇ ਦੇ ਨਾਲ ਉੱਥੇ ਇਹਨੇ ਕਾਰੇ ਕੀਤੇ, ਕਿੱਥੇ ਕਿੱਥੇ ਟੈਟੂ ਬਣੇ ਸੀ, ਕਿਹਦਾ ਕਿਹਦਾ ਨਾਂ ਲਿਖਵਾਇਆ ਸੀ, ਫਿਰ ਟੈਟੂ ਰਿਮੂਵ ਕਰਾ ਕੇ ਕਿਹਦਾ ਨਾਂ ਲਿਖਵਾਇਆ, ਇਹ ਗੱਲਾਂ ਸਾਰੀਆਂ ਸਾਹਮਣੇ ਆ ਗਈਆਂ। ਹੁਣ ਰੁਪਿੰਦਰ ਦਾ ਪੜ੍ਹਾਉਣ ਵਾਲਾ ਸਕੂਲ ਦੇ ਵਿੱਚ ਪਹਿਲਾਂ ਉਹਦਾ ਮਾਂ ਪਿਓ ਕਹਿੰਦਾ ਸਾਡੀ ਧੀ ਤਾਂ ਜੀ ਕੇਸ ਗੀਸ ਗਾ ਕੇ ਸਕੂਲ ਜਾਂਦੀ ਸੀ, ਅਸੀਂ ਸਕੂਲ ਛੱਡ ਆਉਂਦੇ ਸੀ, ਅਸੀਂ ਲੈ ਕੇ ਆਉਂਦੇ ਸੀ, ਸਾਡੀ ਧੀ ਦੇ ਕੋਈ ਗਲਤੀ ਨਹੀਂ ਸੀ, ਇਹ ਤਾਂ ਇੱਕਦਮ ਜੇ ਉਹਦਾ ਦਿਮਾਗ ਖਰਾਬ ਹੋ ਗਿਆ। ਕੋਈ ਕਹਿੰਦਾ ਬਾਬਿਆਂ ਦੇ ਪਿੱਛੇ ਲੱਗ ਕੇ ਉਹਨੇ ਜਿਹੜੀ ਐਡੀ ਘਟਨਾ ਨੂੰ ਅੰਜਾਮ ਦਿੱਤਾ, ਉਹ ਤਾਂ ਖੁਸ਼ ਬਹੁਤ ਸੀ। ਦੋ ਦਿਨ ਪਹਿਲਾਂ ਉਹਨੇ ਆਪਦਾ ਜਿਹੜਾ ਜਿਹੜੀ ਮੈਰਿਜ ਐਨਵਰਸਰੀ ਮਨਾਈ ਆ ਤੇ ਮੈਰਿਜ ਐਨਵਰਸਰੀ ਮਨਾ ਕੇ ਕੇਕ ਕੱਟਿਆ ਗੁਰਵਿੰਦਰ ਦੇ ਨਾਲ ਤੇ ਸਾਰੇ ਰਿਸ਼ਤੇਦਾਰਾਂ ਨੂੰ ਸੈਂਡ ਕੀਤੇ ਆ ਫੋਟੋਆਂ। ਪਰ ਪੁਲਿਸ ਨੇ ਕਿਹਾ ਕਿ ਪੰਜ ਮਹੀਨਿਆਂ ਤੋਂ ਇਹਦਾ ਉਹਦੇ ਰਿਲੇਸ਼ਨ 'ਚ ਸੀ ਹਰਕਮਲਪ੍ਰੀਤ ਦੇ, ਤੇ ਉਹਦੇ ਨਾਲ ਕੱਲੀ ਰਿਲੇਸ਼ਨ 'ਚ ਕੱਲੀ ਸਨੈਪਚੈਟ ਤੇ ਗੱਲਾਂ ਹੀ ਨਹੀਂ ਹੁੰਦੀਆਂ ਸੀ, ਹੋਟਲਾਂ ਦੇ ਵਿੱਚ ਇਹ ਤਾਂ ਰਾਤਾਂ ਰੰਗੀਨ ਕਰਦੀ ਰਹੀ ਆ ਉਹਦੇ ਨਾਲ, ਉਹਦੇ ਨਾਲ ਇਹਨੇ ਫਿਜ਼ੀਕਲ ਰਿਲੇਸ਼ਨ ਬਣਾਏ ਆ। ਹੋਟਲਾਂ ਦੇ ਵਿੱਚ ਸਾਰਾ ਡਾਟਾ ਆ ਗਿਆ, ਉਹ ਖੰਗਾਲ ਲਿਆ ਕਦੋਂ ਕਦੋਂ ਗਏ ਆ ਇਹ, ਤੇ ਆਪ ਮੰਨੇ ਵੀ ਹੈ ਵੀ ਹਾਂ ਅਸੀਂ ਜਾਂਦੇ ਰਹੇ ਆ। ਵੀਰਿੰਦਰ ਕੌਰ ਨੇ ਕਿਹਾ ਕਿ ਮੇਰਾ ਬਹਾਨਾ ਲਾ ਕੇ ਜਾਂਦੇ ਰਹੇ ਆ। ਇਹ ਸਾਰੀਆਂ ਗੱਲਾਂ ਜਿਹੜੀਆਂ ਉਹ ਸਾਹਮਣੇ ਆ ਗਈਆਂ। ਹੁਣ ਜਿਹੜੀ ਇੱਕ ਗੱਲ ਹੋਰ ਸਾਹਮਣੇ ਆਈ ਆ, ਉਹ ਇਹ ਸਾਹਮਣੇ ਆਈ ਆ ਕਿ ਜਿਹੜੀ ਰੁਪਿੰਦਰ ਆ ਉਹਨੂੰ ਜਿਹੜੇ ਪੜ੍ਹਾਉਣ ਵਾਲੇ ਆ, ਕਿਉਂਕਿ ਮਾਪਿਆਂ ਤੋਂ ਬਾਅਦ ਦੂਜੇ ਮਾਪੇ ਹੁੰਦੇ ਆ ਜਿਹੜੇ ਸਿੱਖਿਆ ਪ੍ਰਦਾਨ ਕਰਦੇ ਆ। ਬੱਚਾ ਅੱਠ ਘੰਟੇ ਰਾਤ ਨੂੰ ਸੌਣ ਆਉਂਦਾ, ਸਕੂਲ ਦੇ ਵਿੱਚ ਜ਼ਿਆਦਾ ਟਾਈਮ ਸਪੈਂਡ ਕਰਦਾ ਤੇ ਸਕੂਲ ਦੇ ਵਿੱਚੋਂ ਹੀ ਲੱਛਣ ਜਿਹਨੇ ਕਾਮਯਾਬ ਹੋਣਾ ਹੁੰਦਾ ਉਹਦੇ ਵੀ ਦਿਸਣ ਲੱਗ ਪੈਂਦੇ ਆ, ਤੇ ਜਿਹਨੇ ਗਾਂਹ ਬੇੜਾ ਗਰਕ ਕਰਨਾ ਹੁੰਦਾ ਉਹਦੇ ਵੀ ਦਿਸਣ ਲੱਗ ਪੈਂਦੇ ਆ। ਜੱਜ ਕਰ ਲੈਂਦੇ ਜਿਹੜੇ ਟੀਚਰ ਹੁੰਦੇ ਆ ਕਿ ਆਹ ਜਿਹੜਾ ਜਵਾਕ ਆ ਇਹ ਤਾਂ ਜੀ ਪੜ੍ਹੂਗਾ, ਆਹ ਫਲਾਨੀ ਫੀਲਡ 'ਚ ਅੱਗੇ ਵਧੂਗਾ, ਇਹਦਾ ਦਿਮਾਗ ਤਾਂ ਹੈਗਾ ਇਹ ਫਲਾਨੀ ਫੀਲਡ 'ਚ ਅੱਗੇ ਵਧੂਗਾ। ਪਰ ਉਹ ਦੱਸਦੇ ਨਹੀਂ ਕਿਉਂਕਿ ਉਹਨਾਂ ਨੂੰ ਸਾਰੇ ਇੱਕੋ ਜਿਹੇ ਹੁੰਦੇ ਆ। ਹੁਣ ਰੁਪਿੰਦਰ ਦਾ ਟੀਚਰ ਕੀ ਕਹਿੰਦਾ ਕਿ ਰੁਪਿੰਦਰ ਦੇ ਲੱਛਣ ਕਿਵੇਂ ਜਿਹੇ ਸੀ, ਰੁਪਿੰਦਰ ਸਕੂਲ ਦੇ ਵਿੱਚ ਜਦੋਂ ਪੜ੍ਹਦੀ ਸੀ ਉਹ ਕੀ ਕਾਰੇ ਕਰਦੀ ਸੀ ਤੇ ਕੀ ਕੀ ਉਹਨੇ ਉੱਥੇ ਗੁੱਡਛਰਲੇ ਉਡਾਏ ਆ। ਜਿਵੇਂ ਕੈਨੇਡਾ ਵਾਲਿਆਂ ਨੇ ਕੈਨੇਡਾ ਦੀਆਂ ਗੱਲਾਂ ਦੱਸਤੀਆਂ, ਹੁਣ ਜਿਹੜੇ ਪੰਜਾਬ 'ਚ ਜਿਹੜਾ ਪੜ੍ਹਾਉਂਦੇ ਰਹੇ ਇਹਨੂੰ ਅਧਿਆਪਕ ਆ, ਉਹ ਆਂਹਦੇ ਵੀ ਇਹ ਤੇਰਾਂ ਚੌਦਾਂ ਦੇ ਵਿੱਚ ਜਦੋਂ ਸਕੂਲ ਦੇ ਵਿੱਚ ਸੀ ਉਦੋਂ ਵੀ ਕੋਈ ਇਹਦੀਆਂ ਆਦਤਾਂ ਬਾਹਲੀਆਂ ਚੰਗੀਆਂ ਨਹੀਂ ਸੀ, ਉਦੋਂ ਵੀ ਕੋਈ ਇਹ ਪੜ੍ਹਨ ਦੇ ਵਿੱਚ ਵੀ ਐਡੀ ਇੰਟੈਲੀਜੈਂਟ ਨਹੀਂ ਸੀ। ਇੰਟੈਲੀਜੈਂਟ ਦਾ ਤਾਂ ਆਪਾਂ ਨੂੰ ਉਦੋਂ ਹੀ ਪਤਾ ਲੱਗ ਗਿਆ ਸੀ ਜਦੋਂ ਦੋ ਹਜ਼ਾਰ ਸਤਾਰਾਂ 'ਚ ਗਈ ਤੇ ਪੱਚੀ ਤੱਕ ਪੀ ਆਰ ਨਹੀਂ ਹੋ ਸਕੀ। ਜਿਹੜੀ ਕ੍ਰਿਮੀਨਲਿਜ਼ਮ ਦੀ ਪੜ੍ਹਾਈ ਕਰਨ ਲੱਗੀ ਉਹਨੂੰ ਵੇਖ ਕੇ ਇੱਕ ਇੰਪਲੀਮੈਂਟ ਦਾ ਕਰਤਾ, ਘਰ ਵਾਲੇ ਨੂੰ ਹੀ ਮੌਤ ਦੇ ਘਾਟ ਉਤਾਰਤਾ, ਪਰ ਮਾਂ ਦੀ ਧੀ ਨੇ ਪੂਰੀ ਉਹ ਵੀ ਨਹੀਂ ਕੀਤੀ, ਪੂਰੀ ਉਹ ਵੀ ਨਹੀਂ ਕੀਤੀ। ਪੜ੍ਹਾਈ 'ਚ ਇਹਦਾ ਪਹਿਲਾਂ ਤੋਂ ਹੀ ਹੱਥ ਤੰਗ ਸੀ, ਪਰ ਇੱਥੇ ਮਾਂ ਪਿਓ ਦਾ ਕੰਟਰੋਲ ਸੀ, ਮਾਂ ਪਿਓ ਦਾ ਕੰਟਰੋਲ ਸੀ ਕਿਉਂਕਿ ਜਿਹੜੇ ਪਿੰਡ ਵਾਲੇ ਆ ਉਹ ਵੀ ਆਂਹਦੇ ਕਿ ਮਾਂ ਪਿਓ ਦਾ ਸਟ੍ਰਿਕਟ ਸੀ। ਇਸ ਕਰਕੇ ਸਕੂਲ ਦੇ ਵਿੱਚ ਇੱਥੇ ਠੀਕ ਆ ਵੀ ਪੜ੍ਹਨ ਨੂੰ ਤਾਂ ਕਮਜ਼ੋਰ ਹੀ ਸੀ, ਇਲਤ ਉਲਤ ਵੀ ਸੁੰਨੀ ਜੀ ਸੀਗੀ ਵੀ ਇਲਤ ਉਲਤ ਵੀ ਨਹੀਂ ਕਰਦੀ ਸੀ, ਪਰ ਇਹਦੇ ਅਧਿਆਪਕ ਨੇ ਇਹ ਗੱਲ ਕਹਿਤੀ ਕਿ ਸਾਨੂੰ ਇੰਨਾ ਨਹੀਂ ਸੀ ਵੀ ਇਹ ਹੀ ਜਾ ਕੇ ਐਡਾ ਕਾਂਡ ਕਰ ਦੂਗੇ ਇਹਦਾ ਅਧਿਆਪਕਾਂ ਦਾ ਇੰਨਾ। ਆਂਹਦੇ ਸਾਨੂੰ ਕਦੇ ਸਾਨੂੰ ਇਹ ਲੱਗਾ ਨਹੀਂ ਇਹ ਜਦੋਂ ਪੜ੍ਹਦੀ ਸੀ ਉਦੋਂ ਵੀ ਐਡਾ ਵੱਡਾ ਕਾਂਡ ਕਰ ਦੂਗੀ, ਨਾ ਹੀ ਕੋਈ ਇੱਥੇ ਆਂਹਦੇ ਸਾਡੇ ਸਕੂਲ ਦੇ ਵਿੱਚ ਬੜਾ ਡਿਸਿਪਲਨ ਸੀ, ਕੋਈ ਸਾਨੂੰ ਉਦੋਂ ਫੋਨ ਘੱਟ ਯੂਜ਼ ਕਰਦੇ ਸੀ, ਜਵਾਕ ਲਿਆਉਣ ਵੀ ਨਹੀਂ ਦਿੰਦੇ ਸੀ, ਫੋਨ ਫਾਨ ਲੈ ਕੇ ਵੀ ਨਹੀਂ ਆਉਂਦੀ ਸੀ। ਪਰ ਉਹ ਸਾਨੂੰ ਵੀ ਇਸ ਚੀਜ਼ ਦਾ ਦੁੱਖ ਹੋਇਆ ਕਿ ਸਾਡੇ ਤੋਂ ਪੜ੍ਹਨ ਵਾਲੀ ਇੱਕ ਵਿਦਿਆਰਥਣ ਐਡਾ ਵੱਡਾ ਕਾਰਾ ਕਰ ਦਿੰਦੀ ਹੈ ਕਿ ਇੱਕ ਘਰ ਨੂੰ ਹੀ ਜਿਹੜਾ ਤਬਾਹ ਕਰਕੇ ਮਾਂ ਦੀ ਧੀ ਜਿਹੜੀ ਰੱਖ ਦਿੰਦੀ।